ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਏ ਹਾਂ ਕੇਸਗੜ੍ਹ ਸਾਹਿਬ, ਜਿੱਥੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਖਾਲਸਾ ਪੰਥ ਦੀ ਸਾਜਨਾ ਕਰਕੇ ਜਾਤ ਪਾਤ ਧਰਮ ਗੋਤ ਖਤਮ ਕਰਕੇ ਖਾਲਸਾ ਬਣਾਇਆ। ਪਰ ਅੱਜ ਇੱਥੇ ਕੀ ਹੋ ਰਿਹਾ, ਆਓ ਤੁਹਾਨੂੰ ਦਿਖਾਉਂਦੇ ਹਾਂ। ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਆਹ ਦੇਖੋ ਜੋ ਵਿਕ ਰਿਹਾ, ਜਾਤਾਂ ਪਾਤਾਂ ਦੇ ਛੱਲੇ। ਜਿਨ੍ਹਾਂ ਜਾਤਾਂ ਪਾਤਾਂ ਚੋਂ ਊਚ ਨੀਚ ਧਰਮ ਜਾਤ ਪਾਤ ਚੋਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਕੱਢਿਆ, ਜਿਸ ਜਗ੍ਹਾ ਤੇ ਕੱਢਿਆ, ਜਿਸ ਜਗ੍ਹਾ ਤੇ ਖਾਲਸਾ ਪੰਥ ਸਜਾਇਆ, ਉਸੇ ਜਗ੍ਹਾ ਦੇ ਉੱਤੇ ਇਹ ਸਾਰੀਆਂ ਚੀਜ਼ਾਂ ਵਿਕ ਰਹੀਆਂ ਨੇ। ਤੁਸੀਂ ਆਪ ਦੇਖੋ ਕਿ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਆਹ ਦੇਖੋ ਕਿਵੇਂ ਜਾਤਾਂ ਪਾਤਾਂ ਦੇ ਛੱਲੇ ਲਮਕ ਰਹੇ ਨੇ। ਕੋਈ ਸੰਧੂ ਹੈ, ਸਿੱਧੂ ਹੈ, ਭੱਟੀ ਹੈ, ਰਾਮਗੜ੍ਹੀਆ, ਜੱਟ, ਹੋਰ ਅਨੇਕਾਂ ਤਰ੍ਹਾਂ ਦੀਆਂ ਜਾਤਾਂ ਗੋਤਾਂ ਦੇ ਛੱਲੇ ਇੱਥੇ ਲਮਕ ਰਹੇ ਨੇ। ਤੇ ਇਹ ਕਿੱਡੀ ਲਾਹਨਤ ਵਾਲੀ ਗੱਲ ਹੈ ਕਿ ਜਿੱਥੇ ਗੁਰੂ ਸਾਹਿਬ ਜੀ ਨੇ ਜਾਤ ਪਾਤ ਖਤਮ ਕੀਤੀ, ਉਸੇ ਜਗ੍ਹਾ ਦੇ ਉੱਤੇ ਜਾਤ ਪਾਤ ਬਿਲਕੁਲ ਸਾਹਮਣੇ ਵਿਕ ਰਹੀ ਹੈ। ਕਿਰਪਾ ਕਰਕੇ ਇਸ ਸ਼ਾਰਟ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।